ਅਸੀਂ ਚੰਦਰਮਾ ਤੋਂ ਠੰਡ ਲਈ,
ਵਾਹ ਜੀ ਵਾਹ।
ਨਾਲੇ ਪਵਨ ਗੁਰੂ ਤੋਂ ਤੇਜ਼ੀ ਲੈ, ਪਾਣੀ ਤੋਂ ਰਵਾਨੀ ਮੰਗ ਲਈ। ਤਾਈਓਂ ਦੁੱਖਾਂ ਵਿੱਚ ਵੀ ਰੱਖਦੇ ਹਾਂ, ਦੁੱਖਾਂ ਵਿੱਚ ਵੀ ਰੱਖਦੇ ਹਾਂ ਸਦਾ ਬੁੱਲ੍ਹਾਂ ਤੇ ਮੁਸਕਾਨ ਕੁੜੇ। ਅਸੀਂ ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੀ ਹੌਸਲੇ ਨਾਲ ਉਡਾਨ ਕੁੜੇ। ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੇ ਹੌਸਲੇ ਵਿੱਚ ਉਡਾਨ ਕੁੜੇ। ਅਸੀਂ ਧਰਤੀ ਮਾਂ ਤੋਂ ਸਿੱਖਿਆ ਏ, ਹਰ ਇੱਕ ਦੀ ਗੱਲ ਨੂੰ ਸਹਿ ਲੈਣਾ। ਨਿੱਤ ਉੱਠ ਪਹਿਰ ਦੇ ਤੜਕੇ ਹੀ ਮੰਜ਼ਿਲ ਦੇ ਰਸਤੇ ਪੈ ਲੈਣਾ। ਉੱਠ ਪਹਿਰ ਦੇ ਤੜਕੇ ਹੀ ਮੰਜ਼ਿਲ ਦੇ ਰਸਤੇ ਪੈ ਲੈਣਾ। ਅਸੀਂ ਕੁਦਰਤ ਰਾਣੀ ਦੇ ਕੋਲੋਂ, ਕੁਦਰਤ ਰਾਣੀ ਦੇ ਕੋਲੋਂ ਨਿੱਤ ਸਿੱਖਦੇ ਨਵਾਂ ਗਿਆਨ ਕੁੜੇ। ਦੱਸ ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੇ ਹੌਸਲੇ ਵਿੱਚ ਉਡਾਨ ਕੁੜੇ। ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੀ ਹੌਸਲੇ ਨਾਲ ਉਡਾਨ ਕੁੜੇ। ਅਸੀਂ ਬਾਬਿਆਂ ਵਰਗੇ ਰੁੱਖਾਂ ਤੋਂ ਦੇਣਾ ਹੀ ਦੇਣਾ ਸਿੱਖਿਆ ਹੈ। ਅਸੀਂ ਜਿਹੜੀ ਕੌਮ ਦੇ ਜਾਏ ਹਾਂ, ਉਹਦੀ ਸਭ ਤੋਂ ਵੱਖਰੀ ਵਿਥਿਆ ਹੈ। ਜਿਹੜੀ ਕੌਮ ਦੇ ਜਾਏ ਹਾਂ, ਉਹਦੀ ਸਭ ਤੋਂ ਵੱਖਰੀ ਵਿਥਿਆ ਹੈ। ਅਸੀਂ ਪੁੱਤ ਹਾਂ ਧਰਤ ਪੰਜਾਬਣ ਦੇ, ਪੁੱਤ ਹਾਂ ਧਰਤ ਪੰਜਾਬਣ ਦੇ, ਸਾਡੀ ਵੱਖਰੀ ਹੈ ਪਹਿਚਾਣ ਕੁੜੇ। ਅਸੀਂ ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੀ ਹੌਸਲੇ ਨਾਲ ਉਡਾਨ ਕੁੜੇ। ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੇ ਹੌਸਲੇ ਵਿੱਚ ਉਡਾਨ ਕੁੜੇ। ਅਸੀਂ ਵਿਰਸੇ ਕੋਲੋਂ ਸਿੱਖਦੇ ਹਾਂ, ਕਦੇ ਢੇਰੀ ਢਾਹ ਕੇ ਬਹਿਣਾ ਨਹੀਂ। ਹੱਥ ਕਿਸੇ ਅੱਗੇ ਵੀ ਅੱਡਣਾ ਨਹੀਂ, ਮਿਹਨਤ ਬਾਝੋਂ ਕੁਝ ਲੈਣਾ ਨਹੀਂ।
ਹੱਥ ਕਿਸੇ ਅੱਗੇ ਵੀ ਅੱਡਣਾ ਨਹੀਂ, ਮਿਹਨਤ ਬਾਝੋਂ ਕੁਝ ਲੈਣਾ ਨਹੀਂ। ਅਸੀਂ ਜੋ ਚਾਹੀਏ ਕਰ ਸਕਦੇ ਹਾਂ, ਜੋ ਚਾਹੀਏ ਕਰ ਸਕਦੇ ਹਾਂ, ਸਾਡੀ ਸੋਚ ਦੇ ਵਿੱਚ ਤੂਫਾਨ ਕੁੜੇ। ਦੱਸ ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੀ ਹੌਸਲੇ ਨਾਲ ਉਡਾਨ ਕੁੜੇ। ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੇ ਹੌਸਲੇ ਵਿੱਚ ਉਡਾਨ ਕੁੜੇ। ਅਸੀਂ ਮਾਂ ਬੋਲੀ ਤੋਂ ਸਿੱਖੀ ਹੈ ਇੱਕ ਮਾਖਿਓਂ ਮਿੱਠੀ ਭਾਸ਼ਾ ਨੀ। ਜਿਹੜਾ ਸਾਡੇ ਦਰ ਤੇ ਆ ਜਾਵੇ, ਕਦੇ ਮੁੜਦਾ ਨਹੀਂ ਨਿਰਾਸ਼ਾ ਨੀ। ਸਾਡੇ ਦਰ ਤੇ ਆ ਜਾਵੇ, ਕਦੇ ਮੁੜਿਆ ਨਹੀਂ ਨਿਰਾਸ਼ਾ ਨੀ। ਸਾਨੂੰ ਪਲ ਪਲ ਸੇਧ ਬਖਸ਼ਦੇ ਨੇ, ਪਲ ਪਲ ਸੇਧ ਬਖਸ਼ਦੇ ਨੇ, ਗੀਤਾ ਤੇ ਗ੍ਰੰਥ ਕੁਰਾਨ ਕੁੜੇ। ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੇ ਹੌਸਲੇ ਵਿੱਚ ਉਡਾਨ ਕੁੜੇ। ਦੱਸ ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੀ ਹੌਸਲੇ ਨਾਲ ਉਡਾਨ ਕੁੜੇ। ਆਖਰੀ ਬੰਦ ਪੇਸ਼ ਕਰਨ ਲੱਗਾ ਜੀ। ਅਸੀਂ ਪਿੰਡ ਰਾਂਝਣਾ ਵਾਲੇ ਤੋਂ ਸਿੱਖੀ ਹੈ ਚੜ੍ਹਦੀ ਕਲਾ ਕੁੜੇ। ਨਿੱਤ।